ਲੋਕ ਸਭਾ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਚੋਣ ਪ੍ਰਚਾਰ ਵਿੱਚ ਰਾਤ ਦਿਨ ਲੱਗੇ ਹੋਏ ਨੇ, ਜਿਸ ਦੇ ਚਲਦਿਆਂ ਉਹ ਪਿੰਡ-ਪਿੰਡ ਵਿੱਚ ਜਾ ਕੇ ਪਾਰਟੀ ਦੀਆਂ ਨੀਤੀਆਂ ਤੇ ਮੋਦੀ ਦੀ ਗਰੰਟੀ ਬਾਰੇ ਵੀ ਲੋਕਾਂ ਨੂੰ ਦੱਸ ਰਹੇ ਨੇ, ਜਿਨ੍ਹਾਂ ਨੇ ਅੱਜ ਨਰੋਟ ਮਹਿਰਾ ਵਿੱਚ ਜਾ ਕੇ ਆਪਣਾ ਚੋਣ ਪ੍ਰਚਾਰ ਕੀਤਾ ਤੇ ਉਹਨਾਂ ਦਾ ਕਹਿਣਾ ਸੀ ਕਿ ਪੰਜਾਬ ਦੇ ਲਈ ਭਾਰਤੀ ਜਨਤਾ ਪਾਰਟੀ ਇੱਕ ਵਿਕਲਪ ਹੈ। ਜੇ ਪੰਜਾਬ ਦੇ ਹਾਲਾਤ ਬਦਲ ਸਕਣ ਤਾਂ ਉਹ ਐਸੇ ਹੀ ਪਾਰਟੀ ਵੱਲੋਂ ਬਦਲ ਸਕਦੇ ਨੇ, ਨਹੀਂ ਤੇ ਨਹੀਂ ਹੋ ਸਕਦਾ। ਉਹਨਾਂ ਨੇ ਕਿਹਾ ਕਿ ਪਿਛਲੇ ਦਿਨੀਂ ਦੀਨਾਨਗਰ ਵਿੱਚ ਹੋਈ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ 'ਚ ਲੋਕਾਂ ਦਾ ਜੋ ਪਿਆਰ ਵੇਖਣ ਨੂੰ ਮਿਲਿਆ, ਜੋ ਲੋਕਾਂ ਦਾ ਸਹਿਯੋਗ ਵੇਖਣ ਨੂੰ ਮਿਲਿਆ, ਉਥੋਂ ਸਾਫ਼ ਹੁੰਦਾ ਹੈ ਕਿ ਲੋਕ ਭਾਰਤੀ ਜਨਤਾ ਪਾਰਟੀ ਨੂੰ ਕਿੰਨਾ ਪਿਆਰ ਕਰਦੇ ਨੇ ਤੇ ਕਿੰਨਾ ਸਹਿਯੋਗ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਭਾਜਪਾ ਹੀ ਜਿੱਤੇਗੀ, ਇਹ ਉਹਨਾਂ ਨੂੰ ਪੂਰੀ ਤਰ੍ਹਾਂ ਯਕੀਨ ਹੈ ਅਤੇ ਸੈਂਟਰ ਦੇ ਵਿੱਚ ਦੁਬਾਰਾ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਵੇਗੀ। ਉਹਨਾਂ ਨੇ ਕਿਹਾ ਕਿ ਇਸ ਸੀਟ ਨੂੰ ਜਿੱਤਣਗੇ ਤੇ ਉਹ ਗੁਰਦਾਸਪੁਰ ਦੇ ਹਲਕੇ ਦੀ ਨੁਹਾਰ ਵੀ ਬਦਲਣਗੇ।
भारत माता की जय! सिया राम, जय जय सिया राम।
ਦੇਖੋ, ਮੋਦੀ ਜਿਹੜੇ ਆਏ ਨਾ ਜੀ, ਧੰਨ ਜਿਗਰਾ ਇਹਨਾਂ ਲੋਕਾਂ ਦਾ ਵੀ 12 ਵਜੇ ਤੋਂ ਬੈਠੇ ਰਹੇ। 4 ਵਜੇ ਮੋਦੀ ਜੀ ਆਇਆ, 3 ਵਜੇ ਆਇਆ, 4 ਵਜੇ ਆਏ। 4 ਵਜੇ ਤੱਕ ਕੋਈ ਵਿਅਕਤੀ, ਕੋਈ ਮਾਤਾ ਭੈਣ ਜਾਂ ਬਜ਼ੁਰਗ ਕੋਈ ਹਿੱਲਿਆ ਤੱਕ ਨਹੀਂ। ਔਰ ਜਿੰਨੇ ਲੋਕ ਅੰਦਰ ਬੈਠੇ ਨੇ, ਉਸ ਤੋਂ ਤਿੰਨ ਗੁਣਾ ਲੋਕ ਬਾਹਰ ਹੈ। ਤੁਸੀਂ ਦੇਖਿਆ ਹੋਣਾ, ਮੋਦੀ ਜੀ ਨੇ ਫਿਰ ਮੁੜ ਕੇ ਹੈਲੀਕਾਪਟਰ ਮੋੜ ਕੇ ਨਾ ਬਾਹਰ ਜਿਹੜੇ ਲੋਕ ਜਾ ਰਹੇ, ਉਹ ਦੇਖੇ ਗਏ ਕਿੰਨੇ ਜ਼ਿਆਦਾ। ਲੋਕਾਂ 'ਚ ਬਹੁਤ ਉਤਸ਼ਾਹ ਹੈ, ਬਹੁਤ ਉਤਸ਼ਾਹ ਹੈ ਲੋਕਾਂ 'ਚ। ਔਰ ਇਹ ਗੁਰਦਾਸਪੁਰ ਲੋਕ ਸਭਾ ਸੀਟ ਨਾ ਜੀ, ਭਾਰਤੀ ਜਨਤਾ ਪਾਰਟੀ ਜਿੱਤਣ ਜਾਏਗੀ। ਸਿਰਫ 5-6 ਦਿਨ ਦੀ ਗੱਲ ਹੈ। ਮੈਂ ਲੋਕਾਂ ਅੱਗੇ ਅਪੀਲ ਕਰੇਗਾ ਕਿ 5-6 ਦਿਨ ਜਿਹੜੇ ਆ ਮੇਰੇ ਵਾਸਤੇ, ਮੋਦੀ ਜੀ ਵਾਸਤੇ ਦਿਓ। ਆਪਾਂ ਪੂਰਾ ਵਿਕਾਸ ਕਰਾਂਗੇ, ਇੱਕ ਵਿਧਾਨ ਸਭਾ ਪੂਰਾ ਜ਼ੋਰ ਲਗਾ ਕੇ ਵਿਕਾਸ ਕਰਾਂਗੇ।
ਸਰ, ਸਵਰਨ ਸਲਾਰੀਆ ਜਿਹੜਾ ਕਿ ਆਪਣੇ ਆਪ ਭਾਜਪਾ ਛੱਡ ਕੇ ਆਪ ਚੱਲ ਗਿਆ, ਕਿ ਆਪ ਫਰਕ ਪਏਗਾ ਬੀਜੇਪੀ ਨੂੰ?
ਹਾਂਜੀ।
ਸਵਰਨ ਸਲਾਰੀਆ ਭਾਜਪਾ ਨੂੰ ਛੱਡ ਕੇ ਆਪ ਚੱਲ ਗਿਆ, ਕਿ ਕੋਈ ਫਰਕ ਪਏਗਾ ਭਾਜਪਾ ਨੂੰ?
ਮੈਂ ਇਹਦੇ ਬਾਰੇ ਕੁਝ ਨਹੀਂ ਬੋਲਣਾ। ਬੜਾ ਵੱਡਾ ਬੰਦਾ ਹੈ, ਬੜਾ ਹੈ, ਠੀਕ ਹੈ ਜੀ। ਉਹਨੇ ਟਿਕਟ ਬੀਜੇਪੀ 'ਚੋਂ ਵੀ ਲੈ ਲਈ, ਕਾਂਗਰਸ 'ਚੋਂ ਵੀ ਲੈ ਲਈ, ਆਪ 'ਚੋਂ, ਸਭ ਟਿਕਟਾਂ ਮਿਲ ਗਈਆਂ। ਕੀ ਕਹਿੰਦਾ, 100 ਟਕਾ ਟਿਕਟ ਮਿਲਣੀ ਹੈ, ਮਿਲ ਗਈ ਹੁਣ, ਠੀਕ, ਧੰਨਵਾਦ, ਬਹੁਤ ਵੱਡਾ ਬੰਦੇ ਨੂੰ, ਠੀਕ ਹੈ ਜੀ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, Dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.